ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਪੰਜਾਬ ਦੇ ਤੇ ਪੰਜਾਬ ਦੇ ਲੋਕਾਂ ਦੀ, ਜਿਹੜੇ ਕਿ ਹੜ੍ਹ ਆਉਣ ਕਾਰਨ ਜਿਹੜੇ ਲੋਕ ਸਾਥ ਦੇ ਰਹੇ ਆ, ਉਹ ਲੋਕਾਂ ਦਾ ਆਪਾਂ ਪਹਿਲਾਂ ਧੰਨਵਾਦ ਕਰ ਦਈਏ, ਜਿਹੜੀ ਸੇਵਾ ਨਿਭਾ ਰਹੇ ਆਪਣੀ, ਲੰਗਰ ਪਹੁੰਚਾ ਰਹੇ, ਜਿੱਥੇ ਰਾਵੀ ਨਦੀ ਟੁੱਟਣ ਦੇ ਕਾਰਨ ਲੋਕ ਚਾਰ-ਚਾਰ ਦਿਨਾਂ ਤੋਂ ਛੱਤਾਂ ਤੇ ਬੈਠੇ ਆ, ਛੋਟੇ ਛੋਟੇ ਬੱਚੇ ਚਾਰ-ਚਾਰ ਦਿਨਾਂ ਤੋਂ ਭੁੱਖੇ ਆ ਤੇ ਪਸ਼ੂ ਡੰਗਰ ਵਾਸਤੇ ਨੀਰਾ ਚਾਰਾ ਪਹੁੰਚਾ ਰਹੇ ਆ। ਪਹਿਲਾ ਨੰਬਰ ਤਾਂ ਆਪਾਂ ਉਹਨਾਂ ਨੂੰ ਦਿਲੋਂ ਸਲੂਟ ਹੈ। ਤੇ ਪਰ ਜਿਹੜੇ ਲੋਕ ਹੁਣ ਇਹ ਕਹਿ ਰਹੇ ਆ ਵੀ ਇਹ ਕੁਦਰਤੀ ਹੜ੍ਹ ਆ, ਕੁਦਰਤੀ ਹੜ੍ਹ ਨਹੀਂ ਇਹ, ਇਹ ਤਾਂ ਸਿਆਸਤੀ ਹੜ੍ਹ ਹੈਗੇ। ਤੇ ਜਿਹੜੇ ਹਰ ਵਾਰ ਸਾਡੇ ਪੰਜਾਬ ਦਾ ਨੁਕਸਾਨ ਕਰਾਉਂਦੀਆਂ ਇਹ ਸਰਕਾਰਾਂ। ਤੇ ਬਈ ਸਾਡਾ ਪੰਜਾਬ, ਜਿਹੜੇ ਲੋਕ ਕਹਿੰਦੇ ਆ ਵੀ ਇਹ ਪੰਜਾਬ ਡੁੱਬ ਜੂ, ਮਰ ਜੂ, ਸਾਡਾ ਪੰਜਾਬ ਜਿੰਦਾਬਾਦ ਹੈ, ਪੰਜਾਬ ਜਿੰਦਾਬਾਦ ਹੀ ਰਹੂਗਾ। ਤੇ ਆਪਾਂ ਜਿਹੜੇ ਲੋਕ ਬਈ ਸਾਡੇ ਸੇਵਾ ਨਿਭਾ ਰਹੇ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਪਰ ਜਿਹੜੇ 50,000 ਤੋਂ ਵੱਧ ਲੋਕ ਕੋਠਿਆਂ ਤੇ ਬੈਠੇ ਆ ਤੇ ਉਹਨਾਂ ਵਾਸਤੇ ਲੰਗਰ ਪਾਣੀ ਪਹੁੰਚਾ ਰਹੇ ਆ। ਤੇ ਪਰ ਅਪੀਲ ਇੰਨੀ ਕੁ ਕਰ ਦਈਏ, ਜਿਹੜੇ ਕੋਈ ਬਜ਼ੁਰਗ, ਛੋਟੇ ਛੋਟੇ ਬੱਚੇ ਜਦੋਂ ਘਰਾਂ ਦੇ ਵਿੱਚ ਘਿਰ ਜਾਂਦੇ ਆ, ਵੀ ਕਈ ਕਹਿੰਦੇ ਅਸੀਂ ਘਰ ਛੱਡਣਾ ਨਹੀਂ ਚਾਹੁੰਦੇ, ਜਾਨਾਂ ਦੇ ਦੇਣਗੇ ਪਰ ਘਰਾਂ ਚੋਂ ਨਹੀਂ ਜਾਂਦੇ। ਹੁਣ ਇੱਕ ਵੀਡੀਓ ਦੇਖੀ ਮੈਂ, ਇੱਕ ਬਜ਼ੁਰਗ, ਇੱਕ ਮਾਤਾ ਡਿੱਗਣ ਦੇ ਕਾਰਨ ਉਹ ਮਕਾਨ ਦੇ ਥੱਲੇ ਨੱਪੇ ਗਏ। ਤੇ ਫਿਰ ਉੱਥੇ ਸੇਵਾਦਾਰ ਜਿਹੜੇ ਸਾਡੇ ਪੰਜਾਬ ਜਿਵੇਂ ਕਿ ਹਰ ਵਕਤ ਸਾਹਮਣਾ ਕਰਦਾ ਹੀ ਆਉਂਦਾ ਹੜ੍ਹਾਂ ਦਾ, ਤੇ ਫਿਰ ਉੱਥੇ ਪਹੁੰਚਦੇ ਆ ਤੇ ਬਈ ਉਹਨਾਂ ਨੂੰ ਕੱਢਦੇ ਆ ਛੱਤਾਂ ਤੋਂ, ਪਰ ਘਰ ਨਹੀਂ ਛੱਡਣਾ ਚਾਹੁੰਦੇ ਸਾਡੇ ਪੰਜਾਬ ਦੇ ਲੋਕ। ਤੇ ਉਹਨਾਂ ਨੂੰ ਅਪੀਲ ਕਰ ਦਈਏ, ਛੋਟੇ ਛੋਟੇ ਬੱਚਿਆਂ ਨੂੰ ਜ਼ਰੂਰ ਬਾਹਰ ਕੱਢ ਲਿਆ ਕਰੋ, ਘਰ ਬਾਅਦ ਦੇ ਵਿੱਚ ਵੀ ਬਣ ਜਾਣਗੇ। ਜਾਨਾਂ ਬਹੁਤ ਕੀਮਤੀ ਆ ਜਾਨਾਂ, ਕਿਉਂਕਿ ਜਿਹੜੇ ਲੋਕ ਕਹਿੰਦੇ ਆ, ਜਿੱਦ ਲਾ ਲੈਂਦੇ ਆ ਵੀ ਘਰ ਨਹੀਂ ਅਸੀਂ ਛੱਡਦੇ, ਤਾਂ ਬਾਈ ਜ਼ਰੂਰ, ਕਿਉਂਕਿ ਜਦੋਂ ਪਾਣੀ ਵੜ ਗਿਆ ਘਰ ਵੀ ਆਪਣੇ, ਫਿਰ ਡਿੱਗ ਜਾਂਦੇ ਆ ਤੇ ਬਾਅਦ ਦੇ ਵਿੱਚ ਨੁਕਸਾਨ ਹੋ ਜਾਂਦਾ ਤੇ ਬਾਅਦ ਦੇ ਵਿੱਚ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ। ਜਦੋਂ ਜਿਵੇਂ ਹੁਣ ਉਹ ਬਜ਼ੁਰਗ ਮਾਤਾ ਨੂੰ ਕੱਢਿਆ ਤੇ ਉਹ ਬਹੁਤ ਮੁਸ਼ਕਲ ਦੀ ਘੜੀ ਦੇ ਵਿੱਚ ਆਏ ਫਿਲਹਾਲ। ਤੇ ਕਹਿਣ ਦਾ ਮਤਲਬ ਇੱਕ ਊਂ ਬਜ਼ੁਰਗ ਸੀ, ਇੱਕ ਘਰ ਮਕਾਨ ਡਿੱਗ ਗਿਆ ਉਹਨਾਂ ਤੇ, ਉਹ ਤਾਂ ਕੁਦਰਤ ਤੋਂ ਉਹ ਮਾਤਾ ਬਚ ਗਈ। ਤੇ ਕਈ ਕਈ ਤਾਂ ਘਰ ਦੇ ਘਰ ਰੁੜ ਗਏ, ਕਈ ਜਗ੍ਹਾ ਤੇ ਜਾਨਾਂ ਵੀ ਚਲੀਆਂ ਗਈਆਂ ਤੇ 50,000 ਤੋਂ ਵੱਧ ਲੋਕ ਕੋਠਿਆਂ ਤੇ ਬੈਠੇ। ਤੇ ਇੱਥੋਂ ਤੱਕ ਤੁਹਾਨੂੰ ਵੀਡੀਓ ਜ਼ਰੂਰ ਦੱਸਣੀ ਸੀ। ਲੇਟੈਸਟ ਵੀਡੀਓ ਜੋ ਆਪਣੇ ਚੈਨਲ ਤੇ ਅਪਲੋਡ ਕਰਤੀ ਆ, ਉਹ ਤੁਸੀਂ ਦੇਖ ਸਕਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਾਂ ਨੋਟੀਫਿਕੇਸ਼ਨ ਪਾਉਂਦੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।